ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਅੱਜ ਕਟਿੰਗ ਕਰਨ ਲੱਗੀ ਹਾਂ ਜੀ ਸਲਵਾਰ ਦੀ। ਤੇ ਸਲਵਾਰ ਹੈ ਜੀ ਜਿਹਦੇ ਪੌਂਚੇ ਤੇ ਵਰਕ ਹੋਇਆ ਪਿਆ ਵਾ, ਆ ਦੇਖੋ। ਤੇ ਆਪਾਂ ਇਹਦੀ ਕਰਦੇ ਸਟਾਰਟ, ਮੈਂ ਕਟਿੰਗ ਕਰਦੀ ਹਾਂ। ਤੇ ਆਪਾਂ ਇਹਦੀ ਕਟਿੰਗ ਜਿਹੜੀ ਹੈ ਨਾ, ਜ਼ਿਆਦਾ ਜ਼ਿਆਦਾ ਖੁੱਲੀ ਸਲਵਾਰ ਨਹੀਂ ਬਣਾਉਣੀ, ਤੇ ਆਪਾਂ ਇਦਾਂ ਬਰ ਜੋੜ ਕੇ ਇਸ ਤਰ੍ਹਾਂ, ਤੇ ਵਿੱਚ ਆਪਾਂ ਆਸਣ ਹੋਰ ਪਾਵਾਂਗੇ। ਇਹਦੇ ਵਿੱਚ ਆਸਣ ਜਿਹੜਾ ਆਪਾਂ ਹੋਰ ਜੋੜਾਂਗੇ। ਆ ਦੇਖੋ ਜੀ, ਇਦਾਂ ਜੋੜ ਕੇ ਰੱਖ ਲੈਣੀ ਆ, ਕੰਨੀ ਦੇ ਨਾਲ ਕੰਨੀ ਮਿਲਾ ਕੇ ਰੱਖਣੀ ਆ। ਦੇਖੋ, ਤੇ ਇਹ ਜਿਹੜੀ ਕੰਨੀ ਆਪਾਂ ਕੱਢ ਦਾਂਗੇ, ਕੰਨੀ ਵਿੱਚ ਨਹੀਂ ਰੱਖਣੀ ਹੈਗੀ ਆਪਾਂ। ਤੇ ਹੁਣ ਆਪਾਂ ਕਰਦੇ ਹਾਂ ਜੀ ਇਹਦੀ ਕਿਤੇ ਇਹ ਸਲਵਾਰ ਦੀ ਲੈਂਥ ਜਿਹੜੀ ਰੈਡੀ ਹੈ ਉਹ 38 ਇੰਚ, 38 ਇੰਚ ਇਹਦੀ ਲੈਂਥ ਆ। ਤੇ ਆਪਾਂ ਵੈਸੇ 10 ਆਸਣ ਲਈਦਾ ਆ, ਤਾਂ ਆਪਾਂ ਇਹਦੇ 'ਚ 15 ਲਾਵਾਂਗੇ, ਕਿਉਂਕਿ ਆਪਾਂ ਇਹਦੇ 'ਚ ਅਲੱਗ ਤੋਂ ਆਸਣ ਜਿਹੜਾ ਹੋਰ ਪਾਉਣਾ, ਸਲਵਾਰ ਥੋੜੀ ਜਿਹੀ ਹੋਰ ਖੁੱਲੀ ਹੋ ਜੇ। ਤੇ ਆਪਾਂ 15 ਇੰਚ ਆਸਣ ਦੀ ਨਿਸ਼ਾਨੀ ਲਗਾਵਾਂਗੇ। ਤੇ ਇੱਥੋਂ ਆਪਾਂ ਲਵਾਂਗੇ ਜੀ 38 ਚੋਂ 5 ਕੱਢਣਾ, ਪਰ ਆਪਾਂ 5 ਨਹੀਂ, ਆਪਾਂ 4 ਹੀ ਕੱਢਣੇ ਆ, 34.5 ਰੱਖਣਾ। ਤੇ ਇੱਥੋਂ ਆਪਾਂ 2.5 ਇੰਚ ਤੇ ਲਾਵਾਂਗੇ ਨਿਸ਼ਾਨੀ, ਤੇ ਇੱਥੋਂ ਆਪਾਂ ਇੱਧਰ ਨੂੰ ਮਿਲਾ ਲਾਂਗੇ। ਆਪਾਂ ਇੱਥੋਂ ਨਿਸ਼ਾਨੀ ਰੱਖ ਕੇ ਜਿਹੜੀ ਨਹੀਂ ਲਗਾਉਣੀ ਹੈਗੀ, ਕਿਉਂਕਿ ਆਪਾਂ ਇੱਧਰ ਨੂੰ ਸਿੱਧਾ ਹੀ, ਇੱਧਰੋਂ ਆਹ ਚੀਜ਼ ਬਾਅਦ ਚੋਂ ਆਪਾਂ ਉਤਾਰ ਲਾਂਗੇ। ਇੱਧਰ ਸਿੱਧਾ ਹੀ ਰੱਖ ਲਿਆ ਕਰੋ ਇੰਚ ਟੇਪ। ਇਹ ਜਿਹੜੀ ਮੇਰੇ ਭੈਣਾਂ ਸਿੱਖ ਰਹੀਆਂ ਨੇ ਨਾ ਘਰ ਬੈਠ ਕੇ, ਜਿਹੜਾ ਕਰਦੀਆਂ ਨੇ ਸਿਲਾਈ, ਇਹ ਵੀਡੀਓ ਉਹਨਾਂ ਵਾਸਤੇ ਹੈ ਜੀ। ਤੇ ਆਪਾਂ ਇੱਥੋਂ ਸਿੱਧਾ ਇੱਦਾਂ ਹੀ ਉਤਾਰ ਲਾਂਗੇ ਤੇ ਇਹ ਚੀਜ਼ ਦੀ ਕਟਿੰਗ ਕਰ ਲਾਂਗੇ। ਪਹਿਲਾਂ ਆਪਾਂ ਇੱਕ ਪੌਂਚੇ ਜਿਹੜਾ ਉਤਾਰ ਲੈਂਦੇ ਹਾਂ। ਇੱਥੋਂ ਆਪਾਂ ਇੱਦਾਂ ਸਿੱਧਾ ਕਰ ਲਾਂਗੇ, ਠੀਕ ਹੈ ਜੀ। ਆਪਾਂ ਕੰਨੀ ਜਿਹੜੀ ਉਤਾਰਨੀ ਸੀ, ਥੋੜਾ ਖਿਆਲ ਨਹੀਂ ਰਿਹਾ, ਆਪਾਂ ਹੁਣ ਜਿਹੜੀ ਕੰਨੀ ਉਤਾਰ ਲੈਂਦੇ ਹਾਂ। ਇਹਦੀ ਵੀ ਆਪਾਂ ਬਾਅਦ 'ਚ ਕੰਨੀ ਜਿਹੜੀ ਉਤਾਰ ਲਾਂਗੇ। ਹੁਣ ਇਹਨੂੰ ਆਪਾਂ ਇਹਦੇ ਉੱਪਰ ਰੱਖ ਕੇ ਦੂਸਰਾ ਜਿਹੜੀ ਕੁੰਦੀ ਆ ਉਹ ਵੀ ਆਪਾਂ ਕੱਟ ਕਰ ਲੈਂਦੇ ਹਾਂ। ਬਿਲਕੁਲ ਆ ਸਹੀ ਤਰੀਕੇ ਨਾਲ ਕਰਕੇ ਰੱਖ ਲੈਣਾ। ਤੇ ਆਪਾਂ ਜਿਹੜਾ ਕੱਪੜਾ ਉੱਪਰ ਸੈੱਟ ਕਰਕੇ ਰੱਖ ਲਿਆ ਇਹਦੇ ਤੇ, ਹੁਣ ਆਪਾਂ ਇੱਥੋਂ ਕੱਟ ਕਰਦੇ ਆ ਜੀ। ਇੱਥੋਂ ਵੀ ਆਪਾਂ ਸਿੱਧਾ ਕਰ ਲਾਂਗੇ। ਹੁਣ ਆਪਾਂ ਇੱਥੋਂ ਕੱਟ ਕਰਦੇ। ਹੁਣ ਆਪਾਂ ਪਹਿਲਾਂ ਇਹਨੂੰ ਕੱਟ ਕਰ ਲਈਏ ਇਸ ਤੋਂ।
ਇਹਨੂੰ ਬਿਲਕੁਲ ਬਰਾਬਰ ਰੱਖ ਕੇ ਫਿਰ ਕੱਟ ਕਰਨਾ। ਠੀਕ ਹੈ ਜੀ, ਆਹ ਹੋ ਗਿਆ। ਆਪਾਂ ਨੂੰ ਇੱਥੋਂ ਵੀ ਕੱਟ ਕਰਨਾ। ਹੁਣ ਆਪਾਂ ਇਹਨੂੰ ਰੱਖਦੇ ਹਾਂ ਜੀ ਸਾਈਡ ਤੇ। ਹੁਣ ਆਪਾਂ ਕਰਦੇ ਹਾਂ ਜੀ ਇਹਦਾ ਪੌਂਚਾ ਕਟਿੰਗ। ਤੇ ਪੌਂਚਾ ਜਿਸ ਤਰ੍ਹਾਂ ਕਢਾਈ ਹੋਈ ਹੈ ਤਾਂ ਆਪਾਂ ਜਿਸ ਤਰ੍ਹਾਂ ਵੇਖੋ ਤਿੰਨ ਲਾਈਨਾਂ ਨੇ ਨਾ, ਤੇ ਆਪਾਂ ਇਹਦਾ ਸੈਂਟਰ ਕਰਾਂਗੇ। ਇਹਦਾ ਸੈਂਟਰ ਕਰਕੇ ਤੇ ਆਪਾਂ ਇਦਾਂ ਵਿੱਚੋਂ ਵਿੱਚ ਕਾਨ ਜਿਹੜੀ ਉਹ ਨਾ ਆਏ, ਹਨਾ, ਤੇ ਇਦਾਂ ਆਪਾਂ ਇਹਦਾ ਸੈਂਟਰ ਕਰਕੇ ਤੇ ਇਦਾਂ ਰੱਖ ਲਾਂਗੇ। ਇਸ ਤਰ੍ਹਾਂ ਇਸ ਚੀਜ਼ ਦਾ ਸੈਂਟਰ ਹੋਣਾ। ਆ ਦੇਖੋ, ਬਿਲਕੁਲ ਬਰਾਬਰ ਆ ਰਿਹਾ। ਵੈਸੇ ਤੇ ਐਦਾਂ ਹੀ ਜੇ ਕਰਨਾ ਹੋਵੇ ਨਾ, ਏਦਾਂ ਖਿੱਚ ਕੇ, ਤੇ ਬਿਲਕੁਲ ਸਿੱਧਾ ਹੋ ਜਾਂਦਾ। ਫਿਰ ਵੀ ਜੇ ਨਾ ਪਤਾ ਲੱਗੇ ਵੀ ਏਦਾਂ ਸਿੱਧਾ ਨਾ ਹੋਵੇ, ਵਿੱਚ ਕਾਨ ਵਗੈਰਾ ਆਏ, ਤੇ ਆਪਾਂ ਇੱਥੋਂ ਦੇਖ ਲੈਣਾ ਕਿ ਇੱਥੋਂ ਜਿਹੜਾ ਆਪਾਂ ਬਿਲਕੁਲ ਆ ਸੈਂਟਰ ਕੀਤਾ ਆ ਵਰਕ ਦਾ, ਇੱਥੋਂ ਮਿਣ ਕੇ ਦੇਖ ਲੈਣਾ ਕੱਪੜਾ 11 ਇੰਚ ਆ ਰਿਹਾ, ਤੇ ਇੱਥੋਂ ਉੱਪਰ ਤੋਂ ਵੀ ਆਪਾਂ ਦੇਖ ਲੈਣਾ, ਫਿਰ 11 ਇੰਚ ਰੱਖ ਲੈਣਾ। ਏਦਾਂ 11 ਇੰਚ ਰੱਖ ਕੇ ਦੇਖ ਲੈਣਾ ਕਿ ਕਾਨ ਵਿੱਚ ਜਿਹੜੀ ਆ ਨਾ ਆਏ, ਕੱਪੜਾ ਟੇਢਾ ਨਾ ਜਾਏ। ਤੇ ਹੋ ਗਿਆ ਜੀ ਸਿੱਧਾ। ਤੇ ਹੁਣ ਆਪਾਂ ਪੌਂਚਾ ਪਾਉਣੇ, 34.5 ਇੰਚ ਲੈਂਥ ਪਾਉਣੀ ਹੈ ਜੀ ਇਹਦੀ। ਪੌਂਚਾ ਆਪਾਂ ਕਢਾਈ ਉੱਪਰ ਤੋਂ ਰੱਖਣੀ, ਪੌਂਚਾ ਆਪਾਂ ਨੀਚੇ ਤੋਂ ਬਣਾਉਣਾ ਆ। ਕਈ ਵਾਰੀ ਹੁੰਦਾ ਨਾ ਕਿ ਕਈਆਂ ਦਾ ਪੌਂਚਾ ਇੱਥੋਂ ਸਟਾਰਟ ਕਰੀਦਾ, ਸਾਈਡਾਂ ਤੋਂ ਬਣਾ ਲਈਦਾ ਤੇ ਵਿੱਚ ਤੋਂ ਰਹਿਣ ਦਈਦਾ ਆ, ਪਰ ਆਪਾਂ ਹੇਠਾਂ ਤੋਂ ਪੌਂਚਾ ਜਿਹੜਾ ਵਾ ਉਹ ਰੈਡੀ ਕਰਨਾ ਹੈ। ਤੇ ਪਹਿਲਾਂ ਆਪਾਂ ਲੈਂਥ ਦੇਖ ਲੈਂਦੇ ਆ, ਤੇ ਲੈਂਥ ਆਪਾਂ 34.5 ਲਗਾ ਲੈਣੀ ਹੈ। ਜਿਹੜੀ ਪੌਂਚੇ ਦੀ ਚੌੜਾਈ ਹੁੰਦੀ ਹੈ, ਉਹ ਮੈਂ 11 ਇੰਚ ਪਾਉਂਦੀ ਆ। ਜੇ ਕਿਸੇ ਦਾ ਪੌਂਚਾ 7, 7.5 ਰੈਡੀ ਹੁੰਦਾ ਤੇ ਉਹਦੇ 'ਚ ਮੈਂ 12 ਇੰਚ ਪੌਂਚਾ ਪਾਉਂਦੀ ਹਾਂ। 12 ਤੋਂ ਮੈਂ ਵੱਧ ਕਦੇ ਨਹੀਂ ਪਾਇਆ। ਤੇ 11 ਇੰਚ ਪੌਂਚਾ ਮੈਂ ਤੇ 11 ਦਾ ਆਣਾ ਆ ਜੀ 5.5, ਤੇ ਆਪਾਂ 5.5 ਤੇ ਨਿਸ਼ਾਨੀ ਲਗਾਈ ਜਾਵਾਂਗੇ। ਇੱਥੋਂ ਵੀ ਆਪਾਂ ਦੇਖ ਲਾਂਗੇ 34 ਇੰਚ ਤੇ ਆਹ ਨੀਚੇ ਤੋਂ ਥੋੜਾ ਵੱਧ ਆ ਰਿਹਾ, ਇਹਦੀ ਆਪਾਂ ਇੱਧਰ ਨੂੰ ਕਟਿੰਗ ਕਰ ਲਾਂਗੇ। ਤੇ ਹੁਣ ਆਪਾਂ ਕਰਦੇ ਹਾਂ ਜੀ ਇਹਦੀ ਕਟਿੰਗ। ਇੱਕ ਪੌਂਚਾ ਤੇ ਹੋ ਗਿਆ ਆਪਣਾ ਕਟਿੰਗ। ਆਹ ਦੇਖੋ ਜੀ, ਹੁਣ ਆਪਾਂ ਦੂਸਰਾ ਵੀ ਪੌਂਚਾ ਕਟਿੰਗ ਕਰਦੇ ਹਾਂ। ਤੇ ਦੂਸਰੇ ਦਾ ਵੀ ਆਪਾਂ ਏਦਾਂ ਹੀ ਸੈਂਟਰ ਜਿਹੜਾ ਉਹ ਕਰ ਲੈਣਾ ਆ।
ਆਪਾਂ ਇਹਨੂੰ ਵੀ ਸੈੱਟ ਕਰਕੇ ਰੱਖ ਲਿਆ ਤੇ ਇਹਦੀ ਲੈਂਥ ਵੀ ਆਪਾਂ ਇੱਥੋਂ ਲੈ ਲੈਣੀ ਹੈ ਜੀ 34.5। ਉਧਰੋਂ ਵੀ 34.5 ਲਗਾ ਕੇ ਤੇ ਇਹਦਾ ਵੀ ਆਪਾਂ ਜਿਸ ਤਰ੍ਹਾਂ ਸੇਮ ਕੀਤਾ ਹੈ ਨਾ, 5.5, 5.5 ਤੇ ਨਿਸ਼ਾਨੀ ਲਗਾਈ ਜਾਣੀ। ਜਦੋਂ ਵਰਕ ਦਾ ਇੱਦਾਂ ਸੈਂਟਰ ਕਰ ਲਈਦਾ ਤਾਂ ਫਿਰ ਕੋਈ ਪ੍ਰੋਬਲਮ ਨਹੀਂ ਹੁੰਦੀ ਕਟਾਈ ਦੇ ਵਿੱਚ। ਤੇ ਇੱਕ ਤਰੀਕਾ ਇਹ ਹੈ ਸੈਂਟਰ ਕਰਨ ਦਾ, ਇੱਦਾਂ ਖਿੱਚ ਕੇ ਦੇਖ ਲਿਆ ਕਰੋ ਕਿ ਬਿਲਕੁਲ ਸਹੀ ਹੈ। ਇੱਕ ਤਰੀਕਾ ਇਹ ਹੁੰਦਾ ਕਿ ਜਿਸ ਤਰ੍ਹਾਂ ਇੱਥੋਂ ਮੈਂ ਤੁਹਾਨੂੰ ਦੱਸਿਆ ਕਿ ਇੱਥੋਂ ਆਪਾਂ ਮਿਣ ਕੇ ਦੇਖ ਲਿਆ, ਇਹਦਾ 9.5 ਆ ਰਿਹਾ ਤੇ ਇੱਥੋਂ ਵੀ ਦੇਖ ਲਈਦਾ ਇੱਦਾਂ 9.5 ਹੈ ਤੇ ਫਿਰ ਬਰਾਬਰ ਕਰਕੇ ਇਹਦੀ ਕਟਿੰਗ ਜਿਹੜੀ ਹੈ ਕਰ ਲੈਣੀ ਹੈ। ਆਪਾਂ ਪਹਿਲਾਂ ਇਹਦੀ ਡਾਊਨ ਕਾਟ ਪਾ ਲੈਂਦੇ ਹਾਂ। ਇਹਦਾ ਦੋਨੋਂ ਪੇਚ ਪਹਿਲਾਂ ਰੱਖ ਕੇ ਇਸ ਤਰ੍ਹਾਂ ਬਿਲਕੁਲ ਬਰਾਬਰ ਕਰਕੇ ਰੱਖ ਲੈਣਾ। ਤੇ ਇਹਦੀ ਵੀ ਪਾਉਣੀ ਜੀ ਆਪਾਂ ਡਾਊਨ ਕਾਟ। ਡਾਊਨ ਕਾਟ ਮੈਂ ਸਿਰਫ 1 ਇੰਚ ਦੀ ਪਾਉਣੀ, ਮੈਂ ਵੱਧ ਨਹੀਂ ਪਾਉਣੀ। ਇਹ ਜ਼ਰੂਰ ਪਾਇਆ ਕਰੋ, ਫਿਰ ਪੌਂਚਾ ਜਿਹੜਾ ਵਾ ਉੱਪਰ ਨਹੀਂ ਡਿੱਗਦਾ ਹੈਗਾ, ਸਲਵਾਰ ਜਿਹੜੀ ਪੌਂਚੇ ਤੇ ਨਹੀਂ ਡਿੱਗਦੀ। ਸੌਰੀ, ਰੋਂਗ ਬੋਲਿਆ ਗਿਆ। ਆਹ ਦੇਖੋ ਜੀ, ਇਸ ਤਰ੍ਹਾਂ। ਹੁਣ ਆਪਾਂ ਕਰਦੇ ਹਾਂ ਜੀ, ਪਹਿਲਾਂ ਆਸਣ ਕੱਢਦੇ ਹਾਂ। ਆਪਾਂ ਇਹਨੂੰ ਡਬਲ ਫੋਲਡ ਕੱਪੜੇ ਨੂੰ ਕੀਤਾ ਹੋਇਆ ਹੈ ਪੂਰਾ, ਇੱਥੋਂ ਤੱਕ ਕੰਨੀ ਨਾਲ ਕੰਨੀ ਜਿਹੜੀ ਨਹੀਂ ਮਿਲਾਈ ਹੈਗੀ ਆਪਾਂ ਨੂੰ, ਇੰਨੀ ਕੁ ਹੀ ਜਿਹੜੇ ਆਸਣ ਆ ਉਹ ਚਾਹੀਦਾ ਆ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ, ਹਾਂਜੀ, ਤੇ ਆਪਾਂ ਇਹ ਕੱਪੜਾ ਜਿਹੜਾ ਵਾ ਫੋਰ ਫੋਲਡ ਕਰਕੇ ਰੱਖ ਲਿਆ ਆ। ਤੇ ਇਹਨੂੰ ਆਪਾਂ ਹੁਣ ਇੱਥੋਂ ਆਪਾਂ ਦੇਖਿਆ ਆ 15 ਇੰਚ ਰੱਖਿਆ ਸੀਗਾ, ਵੈਸੇ ਤਾਂ ਆਪਾਂ ਆਸਣ ਮੈਂ ਫੇਰ ਦੱਸਦੀ ਹਾਂ 10 ਇੰਚ ਰੱਖਦੇ ਹਾਂ, ਤੇ ਇਹਨੂੰ ਆਪਾਂ ਆਸਣ ਹੋਰ ਜੋੜਨਾ ਸੀਗਾ, ਇਸ ਕਰਕੇ 15 ਇੰਚ ਰੱਖਿਆ ਆ, ਠੀਕ ਹੈ। ਤੇ ਹੁਣ ਆਪਾਂ ਇੱਥੋਂ ਆਸਣ ਜਿਹੜਾ ਨਾ ਆਪਣਾ ਹੁਣ ਜਿਹੜਾ ਪਾਇਆ ਵਾ ਆਸਣ, ਇੱਥੋਂ ਆਪਾਂ ਲਵਾਂਗੇ ਜੀ 10 ਇੰਚ। ਤੇ ਆਪਾਂ ਹੁਣ ਇੱਧਰ ਨੂੰ ਇਹਦੀ ਨਿਸ਼ਾਨੀ ਲਗਾਉਣੀ ਆ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ ਇਹਦੀ ਕਟਿੰਗ ਕਰਦੇ ਹਾਂ। ਆਪਾਂ ਇੱਥੋਂ ਪਹਿਲਾਂ ਕਟਿੰਗ ਕਰ ਲੈਂਦੇ ਹਾਂ।
ਇੱਥੋਂ ਫੋਲਡ ਸੀਗਾ ਤੇ ਆਪਾਂ ਇੱਥੋਂ ਕਰਦੇ ਹਾਂ ਜੀ ਇਹਦੀ ਕਟਿੰਗ। ਆਹ ਦੇਖੋ ਜੀ। ਇੱਥੋਂ ਵੀ ਕਰਦੇ ਹਾਂ ਜੀ ਕਟਿੰਗ। ਸਿਲਾਈ ਤੇ ਆਪਾਂ ਮਾਰਨੀ ਹੁੰਦੀ ਆਸਣ ਦੀ। ਇਹ ਜੀ ਇੱਕ ਸਾਈਡ ਦੀ ਇਹ ਕੁੰਦੀ ਹੋ ਗਈ, ਆਸਣ ਇਸ ਤਰ੍ਹਾਂ, ਤੇ ਇੱਕ ਇਹ ਹੋ ਗਿਆ। ਠੀਕ ਹੈ ਜੀ। ਇਹ ਜੀ ਆਪਣੀ ਸਲਵਾਰ ਦੀ ਕਟਿੰਗ। ਸੋ ਮੈਂ ਇਸ ਤਰ੍ਹਾਂ ਹੀ ਕਟਿੰਗ ਕਰਦੀ ਹਾਂ ਹਰ ਸਲਵਾਰ ਦੀ ਕਟਿੰਗ। ਜੇ ਆਪਾਂ ਨੂੰ ਹੋਰ ਆਸਣ ਪਾਉਣ ਦੀ ਲੋੜ ਹੈਗੀ ਆ, ਜੇ ਸਲਵਾਰ ਘੱਟ ਆ, ਵਲ ਘੱਟ ਪੈਂਦੇ ਆ, ਤਾਂ ਆਪਾਂ ਹੋਰ ਆਸਣ ਜੋੜ ਸਕਦੇ ਹਾਂ। ਤੇ ਵੈਸੇ ਵੀ ਜ਼ਿਆਦਾ ਹੁਣ ਖੁੱਲ੍ਹੀ ਸਲਵਾਰ ਕੋਈ ਨਹੀਂ ਪਾਉਂਦਾ ਹੈਗਾ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ।